ਅੱਜ ਦੀ ਪ੍ਰੈਸ ਕਾਨਫਰੰਸ ਮੈਂ ਇਸ ਲਈ ਬੁਲਾਈ ਹੈ ਕਿ ਅਸੀਂ ਮਲੇਸ਼ੀਆ ਤੋਂ ਇਹ ਮੁੰਡਾ ਮਨੀ ਵਾਪਸ ਲੈ ਕੇ ਆਏ ਹਾਂ ਔਰ ਅਸੀਂ ਇਹ ਕੋਈ ਵੀਹ ਬਾਈ ਦਿਨਾਂ ਦੇ ਵਿੱਚ ਹੀ ਇਹਨੂੰ ਵਾਪਸ ਲੈ ਕੇ ਆਏ ਹਾਂ। ਇਸ ਲਈ ਅਸੀਂ ਅਨੰਦਪੁਰ ਸਾਹਿਬ ਇੱਥੇ ਇਕੱਠੇ ਹੋਏ ਹਾਂ। ਮੈਂ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਇਹ ਬੱਚਾ ਹੁਸ਼ਿਆਰਪੁਰ ਤੋਂ ਆ, ਪਰ ਇਹ ਕੰਮ ਰੋਪੜ ਕਰਦਾ ਹੁਣ ਇਸ ਵਕਤ, ਤਾਂ ਅਸੀਂ ਇੱਥੇ ਅਨੰਦਪੁਰ ਸਾਹਿਬ ਇਕੱਠੇ ਹੋਣ ਲਈ ਠੀਕ ਸਮਝਿਆ। ਗੱਲ ਇਹ ਕਿ ਮਨੀ ਕੁਝ ਸਾਲ ਪਹਿਲਾਂ ਵਿਦੇਸ਼ ਗਿਆ ਸੀ ਔਰ ਇਹਦੇ ਕੋਲੇ ਵਰਕ ਪਰਮਿਟ ਸੀ ਜਿਹੜਾ ਕੰਸਟਰਕਸ਼ਨ ਦਾ ਸੀ, ਔਰ ਇਹਨੇ ਗਲਤੀ ਇਹ ਕੀਤੀ ਕਿ ਇਹਨੇ ਪੈਕੇਜ ਦੇ ਵਿੱਚ, ਜਿੱਥੇ ਪੈਕਿੰਗ ਹੁੰਦੀ ਸੀ, ਉੱਥੇ ਜੌਬ ਕਰ ਲਈ ਔਰ ਇਹ ਫੜਿਆ ਗਿਆ ਦਸ ਪੰਦਰਾਂ ਦਿਨਾਂ ਬਾਅਦ। ਔਰ ਜਦੋਂ ਅਰੈਸਟ ਹੋ ਗਿਆ ਤੇ ਉਸ ਤੋਂ ਬਾਅਦ ਇਹਦੇ ਪਿਤਾ ਸਾਡੇ ਕੋਲੇ ਆਏ ਔਰ ਉਹਨਾਂ ਨੇ ਬੇਨਤੀ ਕੀਤੀ, ਤਾਂ ਅਸੀਂ ਇਹਨੂੰ ਵਿਦੇਸ਼ ਮੰਤਰਾਲੇ ਦੀ ਹੈਲਪ ਲੈ ਕੇ ਵੀਹ ਕੁ ਦਿਨਾਂ ਦੇ ਵਿੱਚ ਅਸੀਂ ਇਹਨੂੰ ਛੁਡਾ ਕੇ ਵਾਪਸ ਲੈ ਕੇ ਆਏ। ਮੇਰੀ ਬੇਨਤੀ ਇਹ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਬੱਚੇ ਬਾਹਰ ਜਾਂਦੇ ਆ ਵਿਦੇਸ਼ਾਂ ਨੂੰ, ਉਹ ਧਿਆਨ ਰੱਖਣ ਕਿ ਕੋਈ ਗਲਤੀ ਨਾ ਕਰਿਆ ਕਰਨ, ਨਾ ਤਾਂ ਕਿਸੇ ਦੀ ਮੈਡੀਸਨ ਲੈ ਕੇ ਜਾਣ, ਨਾ ਆਪਣੀ ਹੀ ਮੈਡੀਸਨ ਵਿਦਆਊਟ ਪ੍ਰਿਸਕ੍ਰਿਪਸ਼ਨ ਲੈ ਕੇ ਜਾਣ, ਔਰ ਦੇਖਣ ਕਿ ਵਰਲਡ ਹੈਲਥ ਦੇ ਨਾਲ ਅਲਾਉਡ ਹੈਗੀ ਹੈ ਮੈਡੀਸਨ ਕਿ ਨਹੀਂ, ਔਰ ਨਾ ਕਿਸੇ ਦਾ ਸਮਾਨ ਲੈ ਕੇ ਜਾਣ। ਜਿੱਥੇ ਜਾਂਦੇ ਆ ਦੇਖਣ ਕਿ ਪਾਸਪੋਰਟ ਦੇ ਉੱਤੇ ਵੀਜ਼ਾ ਸਾਡਾ ਵਰਕ ਪਰਮਿਟ ਲੱਗਿਆ ਕਿ ਵੀਜ਼ਾ ਜਿਹੜਾ ਹੈਗਾ ਉਹ ਸਾਡੀ ਵਿਜ਼ਟਰ ਆ। ਜੇ ਉੱਥੇ ਜਾ ਕੇ ਕੰਮ ਕਰਦੇ ਆ ਤਾਂ ਉਦੋਂ ਦੇਖਣ ਕਿ ਜਿਸ ਕੰਮ ਦਾ ਸਾਡੇ ਕੋਲ ਵਰਕ ਪਰਮਿਟ ਆ ਉਸੇ ਕੰਮ ਲਈ ਕਰਦੇ ਆ, ਕਿਉਂਕਿ ਅਰਬ ਦੇਸ਼ਾਂ ਦੇ ਵਿੱਚ ਜਾਂ ਮਲੇਸ਼ੀਆ ਵਰਗੇ, ਥਾਈਲੈਂਡ ਦੇਸ਼ਾਂ ਦੇ ਵਿੱਚ ਇਸਲਾਮਿਕ ਕਾਨੂੰਨ ਚੱਲਦੇ ਆ ਔਰ ਇਹ ਬੜੇ ਸਖਤ ਹੁੰਦੇ ਆ ਉਹਨਾਂ ਦੇ ਆਪਣੇ ਕਾਨੂੰਨ ਤੋਂ। ਮੈਂ ਇਹ ਕਹੂੰਗੀ ਕਿ ਦੁਨੀਆ ਵਿੱਚ ਕਿਤੇ ਵੀ ਜਾਓ, ਉਸ ਦੇਸ਼ ਦੇ ਕਾਨੂੰਨਾਂ ਤੋਂ ਬਾਹਰ ਨਾ ਜਾਓ, ਫਿਰ ਸਮੱਸਿਆ ਬੜੀਆਂ ਵੱਡੀਆਂ ਆਉਂਦੀਆਂ। ਅਸੀਂ ਲਗਾਤਾਰ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਹਾਂ। ਮੈਂ ਇਹ ਗੁਣ ਆਪਣੇ ਪਿਤਾ ਤੋਂ ਸਿੱਖਿਆ, ਬਲਵੰਤ ਸਿੰਘ ਰਾਮੂਵਾਲੀਆ ਤੋਂ, ਔਰ ਇੱਕ ਸੰਸਥਾ ਮੈਂ ਬਣਾਈ ਆ ਦਸ ਸਾਲ ਪਹਿਲਾਂ, ਔਰ ਉਸ ਸੰਸਥਾ ਦੇ ਅਧੀਨ, ਹੈਲਪਿੰਗ ਹੈਪਲੈਸ ਦੇ ਅਧੀਨ ਮੈਂ ਇਸ ਬੱਚੇ ਨੂੰ ਵਾਪਸ ਲੈ ਕੇ ਆਈ ਹਾਂ। ਮੇਰੀ ਸੰਸਥਾ ਦਾ ਪੂਰਾ ਨਾਮ ਹੈਲਪਿੰਗ ਹੈਪਲੈਸ ਆ ਔਰ ਮੈਂ ਆਲ ਇੰਡੀਆ ਅਸੀਂ ਮਦਦ ਕਰਦੇ ਆ। ਔਰ ਵੈਸੇ ਮੈਂ ਪਾਕਿਸਤਾਨ ਤੋਂ ਵੀ ਅਸੀਂ ਦੋ ਬੱਚੇ, ਜਦੋਂ ਅਸੀਂ ਆਪਦੇ ਵਿਦੇਸ਼ ਤੋਂ ਬੱਚੇ ਕੱਢਦੇ ਹਾਂ, ਪਾਕਿਸਤਾਨ ਤੋਂ ਵੀ ਦੋ ਤਿੰਨ ਅਸੀਂ ਉਹਨਾਂ ਦੇ ਵੀ ਕਢਾ ਦਿੰਦੇ ਹਾਂ, ਜਾਂ ਪਾਕਿਸਤਾਨੀ ਜਾਂ ਨੇਪਾਲੀ ਹੋਣ। ਅਸੀਂ ਮੱਧ ਪ੍ਰਦੇਸ਼, ਯੂਪੀ ਔਰ ਗੁਜਰਾਤ ਤੱਕ ਦੇ ਵੀ ਅਸੀਂ ਲੋਕ ਆ ਜਿਹੜੇ ਮਹਾਰਾਸ਼ਟਰ ਦੇ ਵੀ ਲੋਕ ਅਸੀਂ ਵਾਪਸ ਵੀ ਲੈ ਕੇ ਆਏ ਹਾਂ, ਡੈੱਡ ਬਾਡੀਜ਼ ਵੀ ਵਾਪਸ ਲੈ ਕੇ ਆਏ।
ਸਤਿ ਸ੍ਰੀ ਅਕਾਲ ਜੀ। ਮੈਂ ਸਾਰਿਆਂ ਅੱਗੇ ਇਹ ਰਿਕੁਐਸਟ ਕਰਦਾ ਕਿ ਮੈਂ ਮਲੇਸ਼ੀਆ ਗਿਆ ਸੀ, ਉੱਥੇ ਕੰਮ ਕਿਸੇ ਦੀ ਜਗ੍ਹਾ ਤੇ ਪਾਰਟ ਟਾਈਮ ਕਰਨ ਗਿਆ ਸੀ ਵੀ ਉੱਥੇ ਮੈਨੂੰ ਚੱਕ ਲਿਆ ਸੀ ਪੁਲਿਸ ਨੇ ਤੇ ਮੈਡਮ ਅਮਨਜੀਤ ਕੌਰ ਨੂੰ ਸਾਡੇ ਘਰਦਿਆਂ ਨੇ ਕਿਸੇ ਨੇ ਦੱਸਿਆ ਵੀ ਚੰਡੀਗੜ੍ਹ ਮੈਡਮ ਅਮਨਜੀਤ ਕੌਰ, ਫਿਰ ਘਰ ਦੇ ਸਾਡੇ ਉਹਨਾਂ ਕੋਲ ਗਏ ਤੇ ਉਹ ਵੀ ਮੈਨੂੰ ਲੈ ਕੇ ਆਂਦਾ ਮੈਡਮ।
ਤੇ ਕੀ ਕੀ ਪਰੇਸ਼ਾਨੀਆਂ ਆਈਆਂ ਤੁਹਾਨੂੰ ਉੱਥੇ, ਕੋਈ ਦਿੱਕਤਾਂ ਆਈਆਂ ਤੁਹਾਨੂੰ ਕਿਸੇ ਤਰ੍ਹਾਂ?
ਪਰੇਸ਼ਾਨੀਆਂ ਜੀ ਬਹੁਤ ਆ, ਉੱਥੇ ਟੌਰਚਰ ਬਹੁਤ ਕਰਦੇ ਆ ਨਾ, ਜੇ ਕੋਈ ਬਿਮਾਰ ਹੋ ਜਾਵੇ ਤਾਂ ਉਹਨੂੰ ਦਵਾਈ ਨਹੀਂ ਦਿੰਦੇ ਆ, ਮਤਲਬ ਕਿ ਕੁੱਟਦੇ ਮਾਰਦੇ ਆ, ਸੁਣਦੇ ਨਹੀਂ ਕੁਛ। ਮੈਂ ਤਾਂ ਇਹ ਰਿਕੁਐਸਟ ਕਰਦਾ ਜੀ, ਮਲੇਸ਼ੀਆ ਨਾ ਜਾਓ, ਹੋਰ ਜਿਹੜੀ ਮਰਜ਼ੀ ਕੰਟਰੀ ਜਾਓ ਜੀ, ਮਲੇਸ਼ੀਆ ਬਹੁਤ ਟੌਰਚਰ ਕਰਦੇ। ਮੈਂ ਕਹਿਣਾ ਚਾਹੁੰਦਾ ਜੀ, ਕਿਸੇ ਦੀ ਜਗ੍ਹਾ ਤੇ ਕੰਮ ਨਾ ਕਰੋ, ਜਿਹੜਾ ਤੁਹਾਡਾ ਆਪ ਦਾ ਵੀਜ਼ਾ ਲੱਗਾ ਉਸੇ ਜਗ੍ਹਾ ਤੇ ਕੰਮ ਕਰਨਾ ਚਾਹੀਦਾ, ਉਸੇ ਫੈਕਟਰੀ 'ਚ ਕੰਮ ਕਰੋ।